ਹਟ ਹਟ, ਸਰ ਸਰ ਸਰ, ਇੱਧਰ ਨਹੀਂ ਜਾਣਾ ਪੁੱਤ, ਇੱਧਰ ਨਹੀਂ ਜਾਣਾ। ਇਹ ਕੱਬਾ ਜ਼ਿਮੀਦਾਰ ਸਾਰੀਆਂ ਵੇਖ ਨਹੀਂ ਖੜਨਾ। ਚੱਲ ਖਾ ਲੋ ਖਾ ਲੋ ਖਾ ਲੋ। ਸਰ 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 ਸਰ, ਹਟ ਆ ਨਾ ਕਾਜਲ ਪੁੱਤ, ਇੱਧਰ ਆ, ਇੱਧਰ ਆ ਪੁੱਤ ਬਿਨਾ। ਉਹ ਤੂੰ ਟਾਈਮ ਨਾਲ ਹੀ ਬਹਿ ਗਈ, ਕੀ ਹੋ ਗਿਆ, ਲਿਟੀ ਜਾਨੀ ਐ? ਹਟ ਹਟ, ਚੱਲ ਚੱਲ, ਖਾ ਲੋ ਖਾ ਲੋ ਖਾ ਲੋ ਖਾ ਲੋ। ਹਟ ਕਾਜਲ ਪੁੱਤ, ਇੱਧਰ ਆ ਪੁੱਠੀ ਆ। ਜ਼ਿਮੀਦਾਰ ਕੱਬਾ ਕੱਬਾ ਹੈ, ਇਹੜਾ ਰਾਜੀ ਬੰਦਾ ਨਹੀਂ ਕਰਨਾ, ਸਾਰਾ ਮਾਲ ਵਿਕ ਜੂ। ਇੱਧਰ ਆ, ਹਟ ਵੀ ਨਾ, ਇੱਧਰ ਆ। ਖਾ ਲੋ ਖਾ ਲੋ ਖਾ ਲੋ। ਅੱਜ ਤਾਂ ਠੰਡ ਹੈ, ਅੱਜ ਤਾਂ ਵੇਖ ਮਾਲ ਉੱਡਿਆ ਫਿਰਦਾ, ਅੱਜ ਤਾਂ ਖੜ ਨਹੀਂ ਦਿੰਦਾ ਪੱਬਾਂ ਤੇ ਅੱਜ ਤਾਂ ਸਾਰਾ। ਆ ਮੁੰਡਾ ਪਰਲੇ ਪਾਸੇ ਮੋੜੀ ਯਾਰ, ਮੜ ਗਈਆਂ, ਇੱਧਰੋਂ ਮੋੜ ਮੇਰਾ ਬਾਈ। ਖਾ ਲੋ ਖਾ ਲੋ ਖਾ ਲੋ, ਲੱਛਣ ਜੇ ਨਾ ਕਰੋ ਅੱਜ। ਐ ਅੱਕਿਆ ਫਿਰਦਾ ਮੈਂ ਵੀ, ਠੰਡ ਆਈ। ਗੁੱਡੂ ਫੋਨ ਕਰੀ, ਇੱਕ ਅੱਧੀ ਪਲੇਟ ਦੂੰਗਾ ਮੈਂ ਤੁਹਾਡੇ ਚੋਂ। ਹਟ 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 ਹਟ, ਇੱਧਰ ਮਰ ਜਾ, ਮਰ ਜਾ ਇੱਧਰ।
ਓ ਬਾਈ
ਬਸ ਆ ਆ ਆ ਕਿਹੜਾ ਮੁੰਨ ਗਿਆ?
ਬਾਈ
ਹਾਂ ਬਈ, ਕਿਵੇਂ ਐ? ਕੀ ਕੀ ਕਰਦਾ ਫਿਰਦਾ?
ਠੀਕ ਹੈ, ਤੇਰੇ ਕੋਲੇ ਆਇਆ ਸੀ।
ਮੇਰੇ ਕੋਲੇ ਆਇਆ ਸੀ, ਕੀ ਕੰਮ ਆਇਆ ਸੀ?
ਕਿਉਂ ਤੂੰ ਵਿੱਤ ਮੰਤਰੀ ਆ ਵੀ ਮੈਂ ਤੇਰਾ ਦੇਸ਼ ਦਾ ਖਜ਼ਾਨੇ ਦਾ ਹਿਸਾਬ ਕਿਤਾਬ ਲੈਣਾ ਹੈ? ਬੱਕਰੀਆਂ ਦੇ ਕੰਮ ਹੀ ਆਇਆ ਹੂੰ ਕੋਈ?
ਹਿਸਾਬ ਕਿਤਾਬ ਮੈਥੋਂ ਕੋਈ ਮੰਗ ਵੀ ਨਹੀਂ ਸਕਦਾ, ਆਪ ਦਾ ਮਾਲ ਆ ਸਾਰਾ, ਕੱਲਾ ਜਾਣਾ ਹੈ, ਮਾਲਕ ਆ ਸਾਰੇ ਦਾ, ਮੈਥੋਂ ਕਿਹੜਾ ਹਿਸਾਬ ਮੰਗ ਲੂ ਸਾਲਾ, ਕੋਈ ਦੁੱਕੀ ਨਹੀਂ ਦੇਣੀ।
ਉਹ ਭਰਾਵਾ ਅੱਜ ਤਾਂ ਠੰਡ ਆ, ਮਾੜਾ ਮੋਟਾ ਤਾਂ ਠੰਡਾ ਰਹਿ ਯਾਰ, ਤੂੰ ਤਾਂ ਭੱਜ ਕੇ ਪੈ ਗਿਆ ਮੈਨੂੰ ਯਾਰ ਬਾਈ।
ਯਾਰ ਅੱਜ ਮੇਰਾ ਮਾਲ ਖੁਸ਼ ਆ, ਮੈਂ ਬਾਗੋ ਬਾਗ ਆ, ਹੋਰ ਕੀ ਭਾਲਦਾ? ਇਹ ਤਾਂ ਪੱਬਾਂ ਤੇ ਆ, ਪੱਬਾਂ ਤੇ ਮੈਂ ਅੱਜ ਮਸਾਂ ਮੀਂਹ ਪਿਆ ਮਾੜਾ ਮੋਟਾ।
ਇਹ ਤਾਂ ਗੱਲ ਹੈ। ਹਾਂ, ਆਹ ਪੇੜ ਤਾਂ ਤੇਰੇ 'ਚ ਫਰਕ ਘੱਟ ਹੀ ਲੱਗ ਰਿਹਾ। ਉਹ ਮੇਰੀ ਗੱਲ ਸੁਣ ਬਾਈ, ਸੱਚ ਮੈਂ ਤੇਰੇ ਕੋਲ ਆਇਆ ਸੀਗਾ ਯਾਰ, ਆਪਾਂ ਨੂੰ ਦੁੱਧ ਚਾਹੀਦਾ ਸੀ।
ਦੁੱਧ ਚਾਹੀਦਾ?
ਹਾਂ,
ਕਿਹੜਾ ਚਾਹੀਦਾ, ਖਾਣ ਵਾਲਾ ਕਿ ਪੀਣ ਵਾਲਾ? ਹਟ ਇੱਧਰ ਕਰ।
ਖਾਣ ਵਾਲਾ?
ਹੈ
ਖਾਣ ਵਾਲਾ ਕਿਹੜਾ
ਉਹ ਹੁੰਦਾ ਖਾਣ ਵਾਲਾ ਵੀ ਹੁੰਦਾ ਹੁੰਦਾ ਸੁੱਕਾ, ਉਹ ਸੁੱਕਾ ਦੁੱਧ ਹੁੰਦਾ ਉਹ।
ਕਿਹੜਾ ਹੁੰਦਾ? ਸੁੱਕਾ ਦੁੱਧ ਨਹੀਂ ਕੋਈ, ਦੁੱਧ ਤਾਂ ਤੂੰ ਹੋਰ ਕਹਿ ਰਿਹਾ
ਹਾਂ ਨਹੀਂ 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 ਨਹੀਂ, ਤੂੰ ਤਾਂ ਕੰਮ ਕੀ ਆਇਆ, ਟਾਈਮ ਹੈ ਨਹੀਂ ਮੇਰੇ ਕੋਲੇ, ਸਿੱਧਾ ਦੱਸ।
ਬਾਈ। ਮੈਂ ਆਖੀ ਤਾਂ ਜਾਂਦਾ ਵੀ ਮੈਨੂੰ ਦੁੱਧ ਚਾਹੀਦਾ ਭਰਾਵਾ।
ਦੁੱਧ ਚਾਹੀਏ ਤੈਨੂੰ ਮਿਲ ਜੂ, ਦੁੱਧ ਜਿਹੜਾ ਵੀ ਚਾਹੀਏ ਤੈਨੂੰ ਉਹੀ ਮਿਲ ਜੂ। ਹੋਰ ਦੱਸ, ਤੈਨੂੰ ਚਿੜੀਆਂ ਦੁੱਧ ਚਾਹੀਦਾ ਉਹ ਵੀ ਮਿਲ ਜੂ। ਹੈਂ
ਚਿੜੀਆਂ ਦੀ ਤੂੰ ਕਿਹੜੇ ਵੇਲੇ ਧਾਰ ਕੱਢ ਲਈ ਓਏ? ਚਿੜੀਆਂ ਤਾਂ ਤੇਰੇ ਕੋਲ ਕਿਵੇਂ ਮਿਲ ਜੂ?
ਉਹ ਕਮਲਿਆ, ਇਹ ਆਹ ਵੇਖ ਬੋਤਲ 'ਚ, ਆਹ ਬੋਤਲ 'ਚ ਚਿੜੀਆਂ ਦੁੱਧ ਹੈ।
ਆ ਇਹਦੇ ਚ ਉਹ ਜੇ ਇੰਨਾ ਦੁੱਧ ਚਿੜੀਆਂ ਦਿੰਦੀਆਂ, ਫਿਰ ਮੱਝ ਰੱਖਣ ਦੀ ਤਾਂ ਲੋੜ ਹੀ ਨਹੀਂ, ਬੰਦਾ ਚਿੜੀਆਂ ਹੀ ਰੱਖ ਲਿਆ ਕਰੇ।
ਹਾਂ ਇਹ 'ਚ। ਉਹ ਕਮਲਿਆ, ਤੈਨੂੰ ਮੈਂ ਗੱਪ ਥੋੜੀ ਮਾਰਦਾ, ਸਹੁੰ ਲੱਗਿਆ ਚਿੜੀਆਂ ਦੁੱਧ ਇਹ 'ਚ। ਪਰ ਸਾਰਾ ਚਿੜੀਆਂ ਲਾਣੀ, ਅੱਧਾ ਡੱਬੂ ਦਾ ਇੱਥੇ ਫਿਰਦਾ ਹੂੰ।
ਹਾਂ,
ਕਿੱਧਰ ਗਿਆ ਜੈਕੀ? ਜੈਕੀ ਪੁੱਤ ਕੁੱਤੇ ਦਾ।
ਡੱਬੂ ਦਾ ਗੱਲ ਕੀ ਕਰੀ ਜਾਂਦਾ ਯਾਰ? ਚਿੜੀਆਂ ਦਾ ਦੁੱਧ ਨਾ ਕੁੱਤੇ ਦਾ ਦੁੱਧ, ਦੋਨਾਂ ਚ ਕੋਈ ਦੁੱਧ ਨਹੀਂ ਦਿੰਦਾ।
ਓਏ ਕਮਲਿਆ, ਚਿੜੀਆਂ ਦਾ ਦੁੱਧ ਉਵੇਂ ਨਹੀਂ, ਚਿੜੀਆਂ ਨੂੰ ਦਾਨ ਕਰਨੇ ਆਪਾਂ ਕਹਿ ਨਹੀਂ ਹੁੰਦੇ ਵੀ ਆ ਚਿੜੀਆਂ ਦੁੱਧ ਰੱਖਿਆਗਾ ਸਾਂਭ ਕੇ ਚਿੜੀਆਂ ਨੂੰ ਪਾਉਣ ਖਾਤਰ, ਉਹ ਰੱਖਿਆਗਾ।
ਤੇ ਗੱਲ
ਅੱਧਾ ਕੁੱਤੇ ਦਾ ਪਾਉਣਾ ਉਹਨਾਂ ਨੂੰ ਰੱਖਿਆਗਾ।
ਗੱਲ ਤੂੰ ਹੋਰ ਹੀ ਹਿਸਾਬ ਨਾਲ ਦੱਸ ਕੇ ਗਿਆ, ਮੈਂ ਵੀ ਸੋਚੀ ਜਾ ਮੈਂ ਚਿੜੀਆਂ ਦਾ ਨਿਆਣਾ ਕਿਵੇਂ ਪਾਇਆ ਹੋਊ।
ਉਹ ਕਮਲਿਆ ਉਵੇਂ ਨਹੀਂ, ਆਪਾਂ ਘਰੇ ਨਹੀਂ ਕਹਿ ਦਿੰਦੇ ਵੀ ਪੁੱਤਾ ਤੇਰਾ ਦੁੱਧ ਪਿਆ ਫਰਿੱਜ 'ਚ ਪੀ ਲਈ।
ਤੇਰੇ ਨਾਲ ਕੋਈ ਆਉ ਜ਼ਿਮੀਂਦਾਰ ਇੱਧਰ ਸੂਆ ਪਾਸ ਪਾਏ ਤੇ ਮੌਰਾਂ ਚ ਮਾਰੂਗਾ ਕੋਈ, ਆ ਬੱਕਰੀਆਂ ਸਾਂਭ ਲਾ।
ਆ ਹੈਗਾ ਮੁੰਡਾ, ਚੱਲ।
ਤੇਰੇ ਤਾਂ ਉਹੀ ਜੀ ਕਰਦਾ ਅਗਲੇ ਨੂੰ ਵਿਹਲਾ ਫਿਰਦਾ ਇਹਦੇ ਮਾਰ ਜੋ।
ਐਂ ਕਿਵੇਂ ਮਾਰ ਜੋ, ਕਦੇ ਬਦਨਾਮੀ ਨਹੀਂ ਖੱਟੀ। ਮਾਲ ਚਾਰਿਆ ਸ਼ੌਂਕ ਨਾਲ ਚਾਰਿਆ, ਹਾਂ ਆਪਦੇ ਥਾਂ ਤੇ ਚਾਰਿਆ ਜਾਂ ਇੱਥੇ ਇੱਥੇ ਚਾਰ ਲਈਦਾ ਖਾਲੀ ਥਾਂ ਤੇ, ਕਿਸੇ ਦੀ ਫਸਲ ਨਹੀਂ ਖਰਾਬ ਕਰੀ ਕਦੇ। ਹਾਂ ਆ ਜਾ,
ਮੇਰੀ ਸੁਣੋ ਗੱਲ ਬਾਈ, ਦੱਸ ਫਿਰ ਦੁੱਧ ਦਾ ਯਾਰ।
ਦੁੱਧ ਮਿਲ ਜੂ ਮੈਂ ਤੈਨੂੰ ਆਪਦਾ।
ਹਾਂ ਉਹ ਅੱਜ ਇੱਕ ਗੱਲ ਦੱਸ ਪਹਿਲਾਂ ਤਾਂ ਮੇਰੀ ਐਂ ਦੱਸ, ਚਿੜੀਆਂ ਨੂੰ ਇਹੋ ਜਿਹਾ ਕਿਹੜਾ ਬੰਦਾ ਕਮਲਾ, ਮੈਨੂੰ ਦੁਨੀਆ ਦੇ ਪਹਿਲਾ ਬੰਦਾ ਹੀ ਮਿਲਿਆ ਜਿਹੜਾ ਚਿੜੀਆਂ ਨੂੰ ਦੁੱਧ ਪਾਉਂਦਾ। ਦਾਣੇ ਤਾਂ ਲੋਕ ਦੁਨੀਆ ਹੀ ਪਾਉਂਦੀ ਸੁਣੀ ਆ।
ਉਹ ਬਾਈ ਜਿਹੜੀ ਚੀਜ਼ ਬੰਦੇ ਕੋਲੇ ਹੋਊ ਉਹੀ ਦਾਨ ਕਰੂ।
ਹੈਂ
ਹੁਣ ਮੇਰੇ ਕੋਲੇ ਦੁੱਧ ਹੈ, ਮੈਂ ਦੁੱਧ ਹੀ ਦਾਨ ਕਰੂੰ, ਮੇਰੇ ਕੋਲੇ ਕਿਹੜਾ ਦਾਣੇ ਹੈਗੇ? ਦਾਣੇ ਤਾਂ ਮੈਂ ਆਪ ਤਾਏ ਕਹਿੰਦਾ ਮੰਗ ਕੇ ਅੱਜ ਤਾਂ ਮਾਟੇ ਦਾ ਘਰੇ ਹੀ ਨਹੀਂਗੇ, ਹੁਣ ਦੁੱਧ ਦਾ ਦੁੱਧ ਹੀ ਦਾਨ ਕਰੂੰਗਾ।
ਤੇ ਮੇਰੇ ਪੰਜ ਮਿੰਟ ਪਹਿਲਾਂ ਤਾਂ ਮੇਰੇ ਕੋਲ ਅੰਬਾਨੀ ਬਣਾ ਬੈਠਾ ਸੀ, ਮੈਂ ਨਹੀਂ ਕਿਸੇ ਦੀ ਦੁੱਕੀ ਦੇਣੀ, ਮੈਂ ਨਹੀਂ ਐਂ ਕਰਨਾ। ਤੇ ਤਾਏ ਕਾ ਕਿੰਨਾ ਤੂੰ ਆਟਾ ਨਹੀਂ ਲੈਂਦਾ? ਆਟਾ ਨਹੀਂ
ਓਏ ਆਟਾ ਇਹ ਤਾਂ ਧਾਰ ਸ਼ਧਾਰ ਹੁੰਦੀ ਆ, ਸਮਾਨ ਥੱਲੇ ਦੀ ਚੱਲੀ ਜਾਂਦੀ ਰਹਿੰਦੀ ਆ, ਉਹਨਾਂ ਨੂੰ ਮੈਂ ਬੱਕਰੀਆਂ ਦੁੱਧ ਵੀ ਦਿੰਦਾ ਯਾਰ।
ਦਾ। ਚੱਲ ਮੈਨੂੰ ਦੱਸ ਦੁੱਧ ਦਾ ਦੱਸ ਹਿਸਾਬ ਕਿਤਾਬ ਕੀ ਆ,
ਸਾਰਾ ਦਿਨ ਮਾਲ ਚਾਰੀ ਨਾ ਟਾਈਮ ਲੱਗਦਾ ਨਹੀਂ ਭਿਆਉਣ ਦਾ, ਆਟਾ ਤਾਂ ਕਰਕੇ ਦੇਣਾ ਉਹਦਾ।
ਦੁੱਧ ਦਾ ਦੱਸ ਹਿਸਾਬ ਕਿਤਾਬ ਬਾਈ।
ਓਏ ਦੁੱਧ ਦਾ ਤੈਨੂੰ ਦੱਸੀ ਦਾ ਜਾਂਦਾ ਯਾਰ, ਦੱਸ ਕਿਹੜਾ ਚਾਹੀਦਾ ਦੁੱਧ, ਤੈਨੂੰ ਉਹੀ ਮਿਲੂ।
ਓਏ ਬਲੈਕ ਬਲੂ ਕਰਦਾ ਉਹ ਦੁੱਧ ਕਿਹੜਾ ਚਾਹੀਦਾ? ਮਿੰਟ ਬਾਅਦ ਕਹਿ ਦੇਣਾ ਦੁੱਧ ਮੈਂ ਬੱਕਰੀਆਂ ਵਾਲਾ ਪੀਣ ਵਾਲਾ ਦੁੱਧ ਚਾਹੀਦਾ ਮੈਨੂੰ।
ਚੱਲ ਪੀਣ ਵਾਲਾ ਲੈ ਲਾ ਬਲੈਕ ਬਈ, ਸਾਰਾ ਕੁਝ ਕਰਨਾ ਪੈਂਦਾ ਭਰਾਵਾ ਉੱਤੇ ਥੱਲੇ, ਫੇਰ ਹੀ ਗੱਲ ਬਣਦੀ ਹੁੰਦੀ, ਐ ਗੱਲ ਵੀ ਨਹੀਂ ਬਣਦੀ।
ਆਹ ਬੱਕਰੇ ਦੁੱਧ ਕਿੰਨੇ ਕੁ ਦਾ?
ਇਹ ਬੱਕਰੀ ਦਾ ਇਹ ਥੋੜੀ ਜਿਹੀ ਨਰਮ ਹੈ ਜਿਹੜੀ ਇਹ ਬੱਕਰੀ ਹੋ ਡੱਬ ਖੜੱਬੀ, ਉਹ ਤਾਂ ਹੈਗਾ ਵੀਹ ਰੁਪਏ ਧਾਰ ਆ, ਪੂਰੋ ਥੋੜੀ ਨਰਮ ਹੈ ਜੀ, ਸੋਲਾਂ ਰੁਪਏ ਲਾ ਦੂੰਗਾ ਯਾਰ, ਕੋਈ ਗੱਲ ਨਹੀਂ ਲੈ ਜੀ, ਆਪਦਾ ਹੀ ਬੰਦਾ।
ਹਾਂ ਹਾਂ ਉਹ ਇੰਨਾ ਮਹਿੰਗਾ ਦੁੱਧ?
ਇੰਨੇ ਮਹਿੰਗਾ ਦੁੱਧ ਹੈ, ਪਾਲਣੀ ਪਤਾ ਕਿੱਡੀ ਔਖੀ ਹੈ ਇਹ, ਐਡਾ ਮਹਿੰਗਾ ਦੁੱਧ। ਮੇਰੀਆਂ ਆਪਦੀਆਂ ਬੱਕਰੀਆਂ, ਆਪਦਾ ਮਾਲ ਹੈ, ਮੇਰੀਆਂ ਬੱਕਰੀਆਂ ਦੁੱਧ ਆ, ਮੈਂ ਆਪਦੇ ਹਿਸਾਬ ਨਾਲ ਵੇਚੂਗਾ ਬਾਈ, ਚਾਹੇ ਕਿੰਨੇ ਰੁਪਏ ਮਰਜ਼ੀ ਵੇਚਾਂ। ਕੋਈ ਕਿਸਾਨ ਦੀ ਫਸਲ ਥੋੜੀ ਹੈ ਵੀ ਬੀਜੇ ਕਿਸਾਨ ਤੇ ਮੁੱਲ ਆੜਤ ਦਾ ਤੈਅ ਕਰੇ ਵੀ ਕਿੰਨਾ ਲਾਉਣਾ। ਸਮਝ ਗਿਆ ਨਾ?
ਸਮਝ ਤਾਂ ਤੂੰ ਪੂਰੀ ਰੱਖਦਾ,
ਵਪਾਰੀਆਂ ਵਾਲਾ ਕੰਮ ਨਹੀਂ, ਆਪ ਵਪਾਰੀਆਂ ਆਪ ਹੀ ਮਾਲਕ ਹੈ।
ਸਮਝ ਤਾਂ ਤੂੰ ਪੂਰੀ ਰੱਖਦਾ। ਇਹ ਗੱਲ ਤਾਂ ਹੈਗੀ ਵੀ ਕਿਸਾਨ ਦੇ ਫਸਲ ਆਪ ਪਾਲਦਾ ਸਾਰੀ ਨਾ, ਵਪਾਰੀ ਮੁੱਲ ਤੈਅ ਕਰਦੇ ਆ।
ਹਾਂ ਹਟਾ ਹਟਾ ਹਾਂ
ਪਰ ਬਾਈ ਜੀ ਮੈਂ ਪਹਿਲੀ ਵਾਰੀ ਦੁਨੀਆ ਤੇ ਬੰਦਾ ਦੇਖਿਆ ਜਿਹੜਾ ਬੰਦਾ ਧਾਰ ਦਾ ਹਿਸਾਬ ਕਿਤਾਬ ਚੱਲ ਰਿਹਾ, ਪਾਈਆ ਕਿਲੋ ਦਾ ਹਿਸਾਬ ਕਿਤਾਬ ਤਾਂ ਹੁੰਦਾ। ਮੇਰੀ ਇੱਕ ਗੱਲ ਸੁਣੋ ਹੋਰ, ਤੇ ਦੁੱਧ ਅੜੀ ਤੇਰਾ ਮਹਿੰਗਾ ਬਾਕੀ ਸਾਰੇ ਯਾਰ ਤੂੰ ਸੋਲਾਂ ਰੁਪਏ ਲੈ ਕੇ ਧਾਰ ਪਤਲੀ ਮਾਰਦੇ
ਹਾਂ ਢੇਰ ਪਿਚਲੀ ਮਾਰਦੇ ਓਏ, ਉਹ ਤਾਂ ਜਿੱਡਾ ਸਰਾਖ ਉਥਣ ਦਾ ਉੱਡੀ ਧਾਰੀ ਆਊਗੀ, ਤੂੰ ਮਾਰ ਲੈ, ਆਪ ਮਾਰ ਲਈ ਧਾਰ ਲੈ, ਉਹ ਖੜੀ ਆ ਬੱਕਰੀ ਆਪ ਚੋਲਾ ਲੈ, ਆਪ ਧਾਰ ਮਾਰ ਲਈ, ਤੂੰ ਕਿਹੜਾ ਪੰਜ ਇੰਚੀ ਪੈਂ ਪਾਲੇਂਗਾ ਉਹਦੇ ਚ, ਆਪ ਮਾਰ ਲਈ।
ਮਾਰ ਲਈ ਆਪ।
ਕਿੰਨਾ ਲੈ ਕੇ ਜਾਣਾ ਦੱਸ ਦੇ, ਉਹਨਾਂ ਤੋਂ ਦੇਣਾ ਤੈਨੂੰ, ਲੈ ਜਾ ਫਿਰ।
ਦੁੱਧ ਹੀ ਚਾਹੀਦਾ ਆਪਾਂ ਨੂੰ ਤਾਂ,
ਲੈ ਆਇਆ ਭਾਂਡਾ ਕੋਈ?
ਭਾਂਡਾ ਤਾਂ ਨਹੀਂ ਹੈ ਤੇਰੇ ਕੋਲੇ ਹੁਣ। ਹੁਣ ਨਹੀਂ ਕਿਹਾ ਖਾਣ ਵਾਲਾ ਕਿ ਪੀਣ ਵਾਲਾ, ਤੈਨੂੰ ਪਤਾ ਸੀ ਮੜਨਾ ਦੇ ਮੰਗਤੇ ਮੈਂ ਤੈਨੂੰ ਬਲੇਟ ਵੀ ਦਊਂਗਾ। ਮੇਰਾ ਐਸਐਚਓ ਜਾਣਕਾਰ ਹੈ ਵੀ ਹੁਣ ਅੱਜ ਤੋਂ ਬਾਅਦ ਖਾਣ ਵਾਲਾ ਕਹਦਾ ਤਾਂ
ਓਏ ਹੋਊਗਾ ਫਿਰ ਇੱਥੋਂ ਜਾਣਕਾਰੀ ਯਾਰ, ਕੋਈ ਮਰਜ਼ੀ ਹੋਵੇ, ਇੱਥੋਂ ਵਾਲਾ ਹੋਵੇ ਉੱਥੋਂ ਵਾਲਾ ਹੋਵੇ, ਆਪਾਂ ਨੂੰ ਕੀ ਹੈ।
ਖਾਣ ਵਾਲਾ ਕਿਹੜਾ? ਉਹ ਗੱਲ ਇੱਥੇ ਖਾਣ ਵਾਲਾ ਦੁੱਧ ਕਿਹੜਾ ਦੂਜਾ ਹੋਣਾ ਤੂੰ ਜਿਹੜਾ ਹੁੰਦਾ
ਉਹ ਹੁੰਦਾ, ਉਹ ਵੀ ਹੁੰਦਾ ਸੁੱਕਾ ਦੁੱਧ, ਸੁੱਕਾ ਦੁੱਧ।
ਸੁੱਕਾ ਦੁੱਧ ਤਾਂ ਨਹੀਂ, ਤੂੰ ਗੱਲ ਤਾਂ ਕੋਈ ਹੋਰ ਕਰਦਾ ਐ। ਸੁੱਕਾ ਨਹੀਂ।
ਨਹੀਂ ਨਹੀਂ ਤੂੰ ਤਾਂ ਲੈ ਕੇ ਜਾਣਾ ਬੱਕਰੇ ਦੁੱਧ ਕੇ, ਮੇਰਾ ਟਾਈਮ ਖਰਾਬ ਨਾ ਕਰ, ਮੈਨੂੰ ਕੰਮ ਬਹੁਤ ਹੈ।
ਕੀ ਕੰਮ ਆ ਤੈਨੂੰ?
ਮਾਲ ਬਹਿ ਗਿਆ ਮੇਰਾ, ਮਾਲ ਬੈਠਣ ਨਹੀਂ ਦੇਣਾ ਹੁੰਦਾ।
ਹਾਂ ਕੰਮ ਕੀ ਤੈਨੂੰ ਇਹ ਜਿਹਾ?
ਹਾਂ ਕੰਮ ਬੱਕਰੀਆਂ ਚਾਰ ਰਹੀਆਂ, ਬਹਿ ਕਦੋਂ ਗਈਆਂ ਇਹਨੂੰ ਤੋਰਨੀਆਂ ਮੈਂ ਹੁਣ।
ਲੈ ਯਾਰ ਥੱਕ ਕੇ ਤੁਰਨਾ ਹੀ ਆ।
ਹਟ ਪੂਜਾ ਇੱਧਰ ਆ ਪੁੱਤ, ਨਾ ਇਹ ਤਾਂ ਅੱਗੇ ਨਹੀਂ ਕੁਛ ਦਾ ਜ਼ਿਮੀਦਾਰ ਤੇ ਆਪਣੇ ਨਾਲ ਆ ਦੂਗਾ, ਇਹ ਤਾਂ ਉਹੀ ਨਿਕੰਮਾ ਆਖੂ ਤੁਹਾਡੀ ਬੱਕਰੀ ਖਾ ਗਈ ਇੱਧਰ ਆ।
ਓਏ ਇੱਕ ਗੱਲ ਹੋਰ ਆ ਓਏ, ਤੈਨੂੰ ਤਾਂ ਜ਼ਿੰਦਗੀ 'ਚ ਕਦੇ ਮੈਨੂੰ ਲੱਗਦਾ ਕੁੜੀ ਕੜੀ ਨਹੀਂ ਜੁੜਨੇ ਨਹੀਂ, ਤਾਂ ਹੀ ਕਿਸੇ ਦਾ ਨਾ ਪੂਜਾ ਕਾਜਲ ਤੂੰ ਨਾ ਹੀ ਕੁੜੀਆਂ ਵਾਲੇ ਰੱਖੀ ਬੈਠਾ ਸਾਰੇ।
ਉਹ ਭਰਾਵਾ ਮੋਹ ਪ੍ਰੇਮ ਨਾਲ ਪਾਲੀਆਂ ਬੱਕਰੀਆਂ ਨਾਲ, ਹੁਣ ਬੋਕ ਹੁਣ ਤਾਂ ਇਹਨਾਂ ਨਾਲ ਰੱਖਣਾ ਸੁੰਦਰ ਰਾਮ, ਉਹੀ ਰੱਖੂੰਗਾ ਹੁਣ, ਜੇ ਬੱਕਰੀ ਤਾਂ ਬੱਕਰੀ ਨਾਲ ਹੀ ਰੱਖੂੰਗਾ।
ਨਹੀਂ ਤੇਰੇ ਲੋਟਣੇ ਦਾ ਧਾਰ ਧੂਰ ਵਾਲਾ ਹਿਸਾਬ ਕਿਤਾਬ ਦਾ ਭਰਾਵਾ ਮੈਨੂੰ ਐਂ ਦੱਸ। ਚੱਲ ਊਂ ਯਾਰ ਤੇਰੀ ਨਾ ਇੱਕ ਗੱਲ ਐਂ ਆ ਵੀ ਤੂੰ ਮੈਨੂੰ ਅਕਲ ਜੀ ਦੇ ਲੇਗਾ, ਸਮਝ ਵਾਲੀ ਗੱਲ, ਜਿਹੜੀ ਵਪਾਰੀਆਂ ਵਾਲੀ ਗੱਲ ਕਰੀ ਨਾ ਮੈਨੂੰ ਬੜੀ ਘੈਂਟ ਗੱਲ ਲੱਗੀ। ਤੇ ਤੈਨੂੰ ਐਂ ਕਰਕੇ ਓਏ ਮੈਨੂੰ ਬੱਕਰੀਆਂ ਦਿਖਾ, ਉਹ ਤਾਂ ਛੱਡ।
ਹਾਂ ਦੇਖ ਲੈ ਤੇਰੇ ਕਾਲਾ ਮੋਤ ਗਿਆ ਉਤਰੇ, ਆਪ ਦੇਖ ਲੈ। ਹਟ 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 ਹਟ
ਓ ਭਾਈ ਸਾਹਿਬ ਬੱਕਰੀਆਂ ਲੈਣੀਆਂ ਮੈਂ, ਖਰੀਦਣੀਆਂ।
ਆਪਣੇ ਕੰਮ ਤੋਰਨਾ?
ਹਾਂ।
ਅੱਛਾ ਯਾਰ, ਫੇਰ ਤਾਂ ਯਾਰ ਤੂੰ ਗਾਹਕ ਹੈ ਮੇਰਾ ਕਮਲਿਆ।
ਹਾਂਜੀ ਹਾਂਜੀ। ਗਾਹਕ
ਹੈ ਤੂੰ ਪਹਿਲਾਂ ਐਂ ਦੱਸ, ਬੱਕਰੀਆਂ ਦੇ ਬਾਅਦ ਚ ਚਾਹ ਪੀਏਗਾ?
ਚਾਹ ਪੀ ਲਾਂਗੇ ਯਾਰ।
ਚਾਹ ਪੀ ਲੇਗਾ?
ਹਾਂ।
ਆਓ ਗਾਂ ਢਾਬਾ ਕਿਲੋਮੀਟਰ ਇੱਧਰ ਜਾ ਕੇ ਜਾ, ਉੱਥੋਂ ਪੀਆ ਭੱਜ ਕੇ ਆ ਕੇ ਲੈ ਲਈ ਬੱਕਰੀਆਂ।
ਯਾ ਤੇ ਨੇਕੜੂ।
ਮੈਂ ਤਾਂ ਆਪਦੀ ਮਸਾਂ ਧਰ ਕੇ ਪੀਊਂਗਾ, ਇੱਥੇ ਬੱਕਰੀਆਂ ਬੈਠਣੀਆਂ ਉੱਥੇ ਕੋਈ ਘੰਟਾ ਦੁਪਹਿਰੇ ਉੱਥੇ।
ਤੇ ਫਿਰ ਇਹ 'ਚ ਪੁੱਛਣ ਵਾਲੀ ਕੀ ਲੋੜ ਸੀ? ਮੈਂ ਆਪੇ ਪੀ ਆਉਂਦਾ ਚਾਹ। ਤੂੰ ਪੁੱਛਿਆ ਤਾਂ ਐ ਵੀ ਮੈਂ ਹੁਣੇ ਤੈਨੂੰ ਗਲਾਸ ਚ ਨਾਲ ਬਿਸਕੁਟ ਦੇ ਨਾਲ ਕਾਜੂ ਬਦਾਮ ਲਟਰਨ ਪਟਰਨ ਰੱਖ ਦੂੰਗਾ।
ਉਹ ਨਾ ਨਾ, ਕਾਜੂ ਬਦਾਮ ਕਿਹੜੇ ਕਾਜੂ ਬਦਾਮ ਆ?
ਹੈਂ ਓਏ, ਇੱਕ ਗੱਲ ਦੱਸ, ਨਸਲ ਕਿਹੜੀ ਵਧੀਆ ਹੁੰਦੀ ਹੈ ਬੱਕਰੀਆਂ ਦੀ?
ਹਾਂ, ਨਸਲ ਬਾਈ ਟੌਪ ਦੀ, ਤੈਨੂੰ ਮਾੜੀ ਰਹਿ ਨਹੀਂ ਦਿੰਦਾ।
ਹੂੰ
ਬੀਟਲ ਨਸਲ ਹੈ, ਟੌਪ ਦੀ ਨਸਲ ਹੈ ਬੱਕਰੀਆਂ ਦੀ। ਤੂੰ ਆਪਦਾ ਫਾਰਮ ਸ਼ੁਰੂ ਕਰ ਲੈ, ਠੀਕ ਹੈ? ਉਹ ਰੱਖ ਲਾ।
ਵੀ ਹਾਂ
ਪਛਾਣ ਤੈਨੂੰ ਸਿੱਧੀ ਦੱਸ ਦਿੰਦਾ ਹੈਗਾ, ਪੂਛ ਲੰਮੀ, ਧੌਣ ਲੰਮੀ, ਸਿੰਗ ਥੱਲੇ ਨੂੰ ਮੁੜਮੇ, ਕੰਨ ਲੰਮੇ ਤੇ ਅੱਖਾਂ ਹੀ ਚਿੱਟੀ। ਇੱਕ ਨੰਬਰ ਪਛਾਣ ਆਊਗੀ, ਤੈਨੂੰ ਦੇ ਦਿੰਦਾ ਹੈਗਾ। ਵਧੀਆ ਆਪਣੇ ਕੋਲੇ ਇੱਥੇ ਫਿਰਦੀਆਂ ਹੀ ਐ। ਇਹ ਖੜ ਜਾ, ਹੋ ਸੇ ਹੋ ਕਾਲੀ ਬੱਕਰੀ ਐ ਉਹ ਸੇ, ਉਹਦੇ ਮੇਮਣੇ ਲੈ ਜਾ।
ਹਾਂ ਹਾਂ, ਮੇਰਾ ਪਿੰਡ ਮਿਰੜੀ।
ਚਾ ਕਿਹੜਾ ਪਿੰਡ ਆ ਤੇਰਾ? ਮਿਹੜੀ ਐ।
ਹਾਂ,
ਲੈ, ਬੜਾ ਸਬੱਬ ਬਣਿਆ ਤੇਰੇ ਪਿੰਡ ਗਏ ਚਾਰ ਮੇਮਣੇ ਤਾਂ ਉਹਦੇ ਪਿਛਲੇ ਦਸ ਦਿਨਾਂ ਚ।
ਉਹ ਬੱਕਰੀ ਦੇ।
ਹਾਂ, ਚਾਰ ਮੇਮਣੇ ਉਹਦੇ ਗਏ ਹੈਗੇ, ਦਸ ਡੱਬ ਵਾਲੀ ਪਿੰਡ ਵਾਲੇ ਲੈ ਕੇ ਗਏ ਹੈਗੇ ਫਾਰਮ ਨਵਾਜ਼ ਉਸੇ ਦੇ, ਤੇ ਤਿੰਨ ਕਮਲਾ ਸਰਸੇ ਦੇ ਲੈ ਕੇ ਗਏ ਆ।
ਹਾਂ, ਉਹ ਕਿਹੜੀ ਬੱਕਰੀ ਦੇ?
ਬਹੁਤ ਡਿਮਾਂਡ ਆ ਉਹ ਬੱਕਰੀ ਦੀ। ਤੂੰ ਲੈ ਜਾ ਉਹਦੇ ਮੇਮਣੇ ਲੈ ਜਾ, ਮੇਮਣੇ ਤੋਂ ਤਿਆਰ ਕਰ ਲਈ, ਤੇਰਾ ਮਾਲ ਤਿਆਰ ਹੋ ਜੂ।
ਓਏ ਮੈਨੂੰ ਇੱਕ ਗੱਲ ਦੱਸ, ਤੇਰੀ ਬੱਕਰੀ ਲੋਕਾਂ ਦੀਆਂ ਬੱਕਰੀਆਂ ਸਾਲ 'ਚ ਦੋ ਵਾਰੀ ਸੂੰਦੀਆਂ, ਤੇਰੀ ਪੰਦਰਾਂ ਵੀਹ ਮਿੰਟਾਂ ਬਾਅਦ ਹੀ ਸੂ ਪੈਂਦੀ ਆ।
ਚੱਲ ਚੱਲ। ਅੱਛਾ
ਦਸ ਮੇਮਣੇ ਉਹਨਾਂ ਨੂੰ, ਚਾਰ ਸਾਡੇ ਪਿੰਡ ਵਾਲੇ, ਚੌਦਾਂ ਤੇ ਦੋ ਤਿੰਨ ਨੂੰ, ਵੀਹ ਪੱਚੀ ਦਾ ਮੇਮਣੇ ਮੈਨੂੰ ਗਿਣਾ ਤੇ। ਕੱਢ ਜਾ, ਇਹ ਤਰ੍ਹਾਂ ਮੈਂ ਕਰਦਾ ਹਿਸਾਬ ਕਿਤਾਬ ਤੇਰੀ ਪਾਉਣਾ। ਮੈਂ ਫੋਨ ਕੱਢ ਕੇ ਲਿਆਉਣਾ ਮੋਟਰਸਾਈਕਲ ਚੋਂ, ਤੇਰੀ ਪਾਉਣਾ ਨੈੱਟ ਤੇ ਵੀਡੀਓ ਵੀ ਆਹ ਬੰਦੇ ਤੋਂ ਠੱਗ ਆ ਇਸ ਸਿਰੇ ਦਾ।
ਉਹ ਨਹੀਂ ਨਹੀਂ ਬਾਈ ਯਾਰ, ਐ ਨਾ ਕਰ, ਉਹ ਊਂ ਕਹਿਣਾ ਵੀ ਉਹ ਨਸਲ ਉਹ, ਐ ਨਾ ਕਰ ਯਾਰ ਬਾਈ ਬਣ ਕੇ, ਗਰੀਬ ਬੰਦਾ ਟਾਈਮ ਪਾਸ ਕਰਦੇ ਆ, ਜੱਖਣਾ ਨਾ ਕੱਢ ਮੇਰੇ ਮਾਲ ਦੀ।
ਸਹੀ ਸਹੀ ਦੱਸੀ, ਕਰ ਦੇ ਕਰ ਦੇਣਾ ਬੈਠ।
ਉਹ ਫਿਰ ਮੇਮਣਾ ਇੱਧਰ ਉੱਧਰ ਕਰਨਾ ਪੈ ਜਾਂਦਾ ਯਾਰ, ਫਿਰ
ਮੇਮਣਾ ਨਹੀਂ, ਤੂੰ ਮੇਮਣੇ ਲਾ ਕੇ ਭੇਜਦੇ ਹੋ। ਆਹ ਬੱਕਰੀ ਦੇ ਮੇਮਣੇ ਪੰਦਰਾਂ ਪੱਚੀ ਪੱਚੀ ਮੇਮਣੇ ਦਿੰਦੀਆਂ ਹੁੰਦੀਆਂ, ਕਿਸੇ ਬੱਕਰੇ ਹੋਰ ਮੇਮਣੇ ਲਾ ਕੇ ਤੋਰਦਾ ਬੱਕਰੀ ਦੇ ਤੇ।
ਉਹ ਲ- ਕਰਨੀ ਪੈਂਦੀ ਆ ਇੱਧਰ ਉੱਧਰ, ਪਰ ਨਸਲ ਇੱਕ ਹੀ ਹੁੰਦੀ ਆ, ਮਾੜੀ ਮੋਟੀ ਉੱਨੀ ਇੱਕੀ ਦਾ ਫਰਕ ਪੈ ਜਾਂਦਾ ਹੁੰਦਾ ਇਹ ਚ ਕੋਈ ਬੜਾ।
ਕਮਲੇ ਬੰਦੇ, ਮੇਰੀ ਸੁਣ ਗੱਲ, ਆ ਕਿਉਂ ਠੱਗੀਆਂ ਠੋਰੀਆਂ ਮਾਰਦੇ ਹੋ?
ਉਹ ਬਾਈ ਯਾਰ ਤੈਨੂੰ ਮੈਂ ਕੀ ਦੱਸਾਂ ਯਾਰ, ਮੇਰਾ ਮਰ ਗਿਆ ਸੀ ਬਾਈ ਮਾਲ ਯਾਰ।
ਹਾਂ, ਅੱਛਾ, ਕਿਵੇਂ ਓਏ?
ਉਹ ਪੁੱਛਣਾ ਬਾਈ ਨਾ, ਕਿਸੇ ਜ਼ਿਮੀਂਦਾਰ ਨੇ ਸਪਰੇਅ ਕਰ ਰੱਖੀ ਸੀ ਬਾਣ ਚ, ਉਹ ਉੱਥੇ ਮੈਂ ਮਾਲ ਬਾੜ ਲਿਆ ਤੇ ਉਹ ਖਾ ਕੇ ਨਾ ਮੇਰੀਆਂ ਯਾਰ ਦਸ ਬਾਰਾਂ ਬੱਕਰੀਆਂ ਮਰ ਗਈਆਂ, ਨਾਲੇ ਮੇਮਣੇ ਮੂਮਣੇ ਮਰ ਗਏ ਯਾਰ, ਉਹਦਾ ਘਾਟਾ ਬਾਹਲਾ ਪੈ ਗਿਆ ਬਾਈ।
ਹਾਂ,
ਤਾਂ ਕਰਕੇ ਯਾਰ ਉਹ ਮਾੜਾ ਮੋਟਾ ਇੱਧਰ ਉੱਧਰ ਕਰਨਾ ਪੈਂਦਾ, ਹੋਰ ਕੋਈ ਏਡਾ ਪੜਤਾ ਹੈ ਨਹੀਂ ਯਾਰ ਬਾਈ।
ਤਾਂ ਹੀ ਤਾਂ ਤੁਹਾਨੂੰ ਕਹਿਣਾ ਭਰਾਵਾ, ਹੱਕ ਸੱਚ ਦੀ ਖਾ ਲਿਆ ਕਰੋ, ਹੱਕ ਸੱਚ ਦੀ ਖਾ ਲਓ।
ਆ ਤਾਂ ਹੀ ਤਾਂ ਬਾਈ ਤੈਨੂੰ ਕਹਿਣਾ ਹੱਕ ਸੱਚ ਦੀ, ਤਾਂ ਹੀ ਤਾਂ ਹੁਣ ਖਾਊਂਗਾ ਹੱਕ ਸੱਚ ਦੀ ਬਾਈ, ਖਾਊਂਗਾ ਬਾਈ।
ਹੈਂ, ਤੇ ਅੱਜ ਮੈਨੂੰ ਹੋਰ ਦੱਸ, ਹੋਰ ਹੋਰ ਇਹਦੇ ਚ ਨਹੀਂ ਤਾਂ ਤੇਰੀ ਪਾਊਂ ਨੈੱਟ ਤੇ ਵੀਡੀਓ ਨਹੀਂ, ਸੱਚੀਆਂ ਗੱਲਾਂ ਦੱਸ ਦੇ, ਇਹਦੇ ਚ ਹੋਰ ਕੀ ਕੀ ਵਿਵਸਥਾ ਕਰਦੇ ਹੋ ਤੁਸੀਂ?
ਫੇਰ ਕੀ ਕੀ ਬਿਪਤਾ ਕਰਦੇ, ਹੋਰ ਕੀ ਕੀ ਬਿਪਤਾ ਕਰਨ ਨੂੰ ਦੱਸ ਕੀ ਮੈਂ ਬੱਕਰੀਆਂ ਸਮਾਨ ਕੱਢ ਕੇ ਵੇਚਤਾ? ਇੱਕ ਹੀ ਹੁੰਦਾ ਗਾ ਕੰਮ, ਮੇਮਣਾ ਉੱਧਰ ਲਾ ਦੋ, ਹੋਰ ਇਹ ਚ ਦੱਸ ਕੀ ਭੈਣ ਚੋਦਾ ਕੀ ਉਹਲੇ ਚ, ਸਿੱਧੀ ਗੱਲ ਹੈ।
ਇਹ ਤਾਂ ਗੱਲ ਤੇਰੀ ਠੀਕ।
ਹੋਰ ਦੱਸ ਕੀ ਇੰਜਨ ਕੱਢ ਲਿਆ ਉਹਦਾ।
ਜਿਹੜਾ ਤੁਸੀਂ ਬੱਕਰੀਆਂ ਵਾਲੇ ਹੁੰਨੇ ਹੋ, ਦਰਖਤ ਵੱਢਦੇ ਰੋਜ਼ ਹੁੰਨੇ ਹੋ ਤੁਸੀਂ, ਪਰ ਦਰਖਤ ਤੁਹਾਡੇ ਚ ਲਾਉਂਦਾ ਕੋਈ ਨਹੀਂ।
ਹਾਂ ਹਾਂ, ਦਰਖਤ ਲੈਂਦਾ ਕੋਈ ਨਹੀਂ। ਤੈਨੂੰ ਪਤਾ ਨਾ ਦਰਖਤ ਹੋਏ ਆ ਆਹ ਇਹ ਹੋ ਕਾਹਦੇ ਨਾਲ ਗਏ? ਕੱਲੇ ਪਾਣੀ ਨਾਲ ਨਹੀਂ, ਪਹਿਲਾਂ ਨੂੰ ਮੀਂਗਣਾ ਦੀ ਰੇਹ ਪੈਂਦੀ ਐ, ਫੇਰ ਆਉਂਦੇ ਆ ਵੀ ਲਾ ਵੀ ਦਵਾਂ ਦਰਖਤ। ਐਡੀ ਵੀ ਕੋਈ ਗੱਲ ਨਹੀਂ, ਸਾਡੀ ਵੀ ਕੁਦਰਤ ਸਾਡੀ ਵੀ ਹੈਗੀ ਯਾਰ, ਅਸੀਂ ਏਡੇ ਵੀ ਨਹੀਂ ਮਾੜੇ ਵੀ ਕੁਦਰਤ ਨਹੀਂ ਵੱਢੀ ਜਾਂਦੇ ਸਾਰਾ ਦਿਨ।
ਤੇ ਰੇਹ ਪੈਂਦੀ ਆ ਹੁਣ ਕਿਸੇ ਜ਼ਿਮੀਂਦਾਰ ਦੀ ਜਾ ਕੇ ਕਣਕ ਚਰਾ ਦੀ ਨਾ ਕਹਿੰਦੀ ਰੇਹ ਪਾਈ ਆ ਮੈਂ
ਕਣਕ ਚਰਾਈ ਰੇਹ ਪਾਈ ਐ, ਪਹਿਲਾਂ ਰੇਹ ਪਾਈ, ਉਹ ਉਹ ਗੱਲ ਅੱਡ ਹੈਗੀ, ਉਹ ਮੁੱਲ ਵੀ ਦਿੰਦਾ ਮੇਰੇ, ਇਹੋ ਜਿਹੀ ਗੱਲ ਵੀ ਕੋਈ ਨਹੀਂ।
ਮੰਗ।
ਚਰਾਉਂਦਾ ਵੀ ਨਹੀਂ, ਨਾਲੇ ਬਿਨਾਂ ਪੁੱਛੇ ਚਲਾਇਆ ਨਹੀਂ ਕਦੇ।
ਤੇ ਟਰਾਲੀ ਤੇ ਤੁਸੀਂ ਮੰਗ ਵੀ ਐ ਲੈਂਦੇ ਹੋ ਜਿਵੇਂ ਸਿਉਣੀ ਦੀ ਰੇਹ ਹੁੰਦੀ ਹੈ ਮੁੱਲ।
ਤੇ ਸੋਨੇ ਦੀ ਰੇਹ ਹੁੰਦੀ, ਸੋਨੇ ਦੀ ਰੇਹ ਐ।
ਹੁੰਦੀ ਆ, ਪਰ ਇੱਕ ਗੱਲ ਤਾਂ ਹੁੰਦੀ ਤਾਂ ਸਿਉਣੀ ਵਰਗੀ ਆ, ਕਿਉਂਕਿ ਭਾਂਤ ਭਾਂਤ ਦਾ ਐਕਸਟਰਾ ਖਾ ਖਾ ਕੇ ਇਹਦੀ ਰੇਹ ਤਿਆਰ ਹੁੰਦੀ ਆ।
ਹਾਂ ਹਾਂ
ਇਹ ਤਾਂ ਗੱਲ ਹੈਗੀ ਤੁੱਕੇ ਤੱਕੇ ਇਹਦੇ ਨਾਲ ਸੈੱਲ ਤਾਂ ਹੀ ਵੱਧਦੇ ਨਾ, ਇਹ ਜਿਹੜੀ ਜ਼ਮੀਨ ਦੇ ਥੱਲੋਂ ਭੋਜਨ ਚੱਕਦੇ ਆ, ਉਹ ਤੁੱਕੇ ਖਾਂਦੀ ਆ, ਤਾਂ ਕਰਕੇ ਸੈੱਲ
ਹਾਂ ਜੇ ਜਮਾ ਆਏ ਨਹੀਂ ਸੈੱਲ ਵਧਾਉਂਦੀ ਇਹ, ਤਾਂ ਸੈੱਲ ਵਧਾਉਂਦੀ ਆ ਇਹ। ਬਹੁਤ ਮਹਿੰਗਾ ਦੁੱਧ ਆ ਇਹਦਾ, ਪੰਜ ਹਜ਼ਾਰ ਨੂੰ ਰੇਟ ਹੈ।
ਮੈਨੂੰ ਐ ਦੱਸ।
ਕਿਤੇ ਭੁਲੇਖੇ ਫਿਰਦਾ ਹੋਵੇਂ, ਕਿਤੇ ਭੁਲੇਖੇ 'ਚ।
ਅੱਛਾ ਯਾਰ,
ਹਾਂ, ਤੈਨੂੰ ਕਹਿਣਾ ਰੱਖ ਲੈ ਬੀਟਲ ਨਸਲ ਰੱਖ ਲੈ, ਉਹਦਾ ਦੁੱਧ ਬਹੁਤ ਮਹਿੰਗਾ ਵਿਕਦਾ।
ਤੇ ਮੈਨੂੰ ਇੱਕ ਤਾਂ ਮੰਨ ਲਾ ਹੋਰ ਕੀ ਕੀ ਕੁਛ ਚਾਹੀਦਾ?
ਹੋਰ ਬਸ ਤੈਨੂੰ ਮੇਨ ਗੱਲ ਦੱਸਾਂ, ਤੂੰ ਜੇ ਕੰਮ ਕਰਨਾ ਹੀ ਆ ਸਟਾਰਟ ਆਪਦਾ, ਮੇਰੀ ਮੰਨੇ ਘਰੇ ਫਾਰਮ ਫੂਰਮ ਤਾਂ ਖੋਲ ਲੇਗਾ ਤੂੰ, ਉਹਨਾਂ ਨੂੰ ਚਰਾ ਕੇ ਲਿਆ ਕਰੀ ਆਪ, ਉਹ ਚ ਫਾਇਦਾ ਤੈਨੂੰ।
ਹਾਂ ਹੂੰ ਹਾਂ, ਇਹਨਾਂ ਨੂੰ
ਫਾਇਦਾ ਕਿਵੇਂ ਹੈ ਯਾਰ? ਬਾਹਰੋਂ ਖਾਣਾ ਇਹਨੇ ਕੰਜਰ ਦਾ, ਤੂੰ ਮਹੀਨੇ ਚ ਦੋ ਤਿੰਨ ਮਹੀਨੇ ਤੈਨੂੰ ਨੀਰਾ ਪਾਉਣਾ ਪਿਆ ਕਰੂਗਾ, ਨਹੀਂ ਤੂੰ ਉਹਨੂੰ ਚਰਾ ਕੇ ਲਿਆਉਣਾ ਹੈ।
ਦੋ ਤਿੰਨ ਮਹੀਨੇ।
ਜੋ ਸਿਆਲਾਂ ਵੇਲੇ ਉਦੋਂ ਹਰਾ ਨਹੀਂ ਹੁੰਦਾ, ਫਿਰ ਹੁਣ ਕਿਹੜਾ ਚਲਾ ਲਿਆ ਕਰ ਨਾ।
ਅੱਛਾ, ਉਦੋਂ ਹਰਾ ਨਹੀਂ ਹੁੰਦਾ ਬਾਹਰ। ਇਹਦਾ ਮਤਲਬ ਤਾਂ ਬੜਾ ਫਾਇਦੇ ਵਾਲਾ, ਬਾਹਰੋਂ ਹੀ ਸਾਰਾ ਸਮਾਨ ਕਰਨਾ, ਅੰਦਰ ਘਰੇ ਆ ਕੇ ਕਮਾਈ।
ਇੱਕ ਤਾਂ ਤੈਨੂੰ ਚਾਹੀਦੀ ਹੈ ਡਾਂਗ, ਵਧੀਆ ਹੋਵੇ ਡਾਂਗ ਟੌਪ ਦੀ, ਹਾਂ ਇੱਕ ਟਾਂਗੀ, ਬਸ ਦੋ ਚੀਜ਼ਾਂ ਚਾਹੀਦੀਆਂ।
ਹਾਂ, ਟੌਕ ਦੀ ਡਾਂਗ ਡਾਂਗੀ ਤੇ ਬੱਕਰੀਆਂ ਨਹੀਂ ਚਾਹੀਦੀਆਂ।
ਓਏ ਹੋਰ ਕਿਹਨੂੰ ਚਲਾਏਗਾ ਕਿ ਆਪ ਚਰਨ ਜਾਇਆ ਕਰਾਂ ਡਾਂਗ ਟਾਂਗੀ ਲੈ ਕੇ?
ਤੇ ਤੂੰ ਦੱਸ ਵੀ ਦੇ ਭਾਈ ਬੱਕਰੀਆਂ ਦੇ।
ਹਾਂ ਤੇ ਫਿਰ ਬੱਕਰੀਆਂ ਚਲਾਉਣ ਖਾਤਰ ਟਾਂਗੀ ਡਾਂਗ ਦਵਾਈ ਜਾਂਦੇ। ਇਹ ਬੱਜੇ ਪਾਲੀ ਖੜਾਂਗਾ, ਇਹ ਮੇਰੇ ਨਾਲ ਕੰਮ ਥੋੜੀ ਹੈਗਾ।
ਉਹ ਯਾਰ ਮੈਨੂੰ ਨਾ ਪਤਾ ਕਿਉਂ ਲੱਗਿਆ, ਮੈਂ ਬਈ ਪੜਿਆ ਲਿਖਿਆ ਤਾਂ ਬਹੁਤ ਆ, ਮੈਨੂੰ ਪਤਾ ਕਿਉਂ ਲੱਗਿਆ ਰਾਤ ਕਿ ਮੈਂ ਕਈ ਦਿਨ ਹੋ ਗਏ ਯਾਰ, ਮੈਨੂੰ ਲੱਗਿਆ ਮੇਰੇ ਮੇਰੇ ਟੈਲੈਂਟ ਹੈ ਬੱਕਰੀਆਂ ਵਾਲਾ, ਮੈਨੂੰ ਲੱਗਿਆ ਵੀ ਮੈਂ ਕਰ ਸਕਦਾ ਇਹ ਕੰਮ।
ਹਾਂ ਹਾਂ ਛਰ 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 ਕਿਹੜਾ ਟੈਲੈਂਟ ਹੈ
ਮੈਂ ਨਾ ਜਦੋਂ ਕੱਲ ਘਰੇ ਮੈਂ ਕਈ ਕਰਕੇ ਆ ਲਾ, ਮੈਨੂੰ ਲੱਗਿਆ ਮੈਂ ਬਹੁਤ ਵਧੀਆ ਕਰ ਸਕਦਾ ਇਹ, ਮਤਲਬ ਬੱਕਰੀ।
ਇਹ ਬਿੱਲਾ ਨਾ ਕੇਰਾਂ ਕੇਰਾਂ ਪਹਿਲਾਂ ਹੀ ਲੱਗਦਾ ਵੀ ਆਹ ਵੇਖ ਹੁਣ ਮੇਰੀ ਸੀਟੀ ਵੱਜਣੋਂ ਹਟ ਗਈ, ਫੂਕ ਆਉਂਦੀ ਹੈ ਇਕੱਲੀ।
ਹਾਂ,
ਇਹ ਮਾਰ ਮਾਰ ਕੇ ਬਿੱਲਾ ਉੱਡ ਜਾਂਦੀ ਹੈ, ਬਾਜ ਟੱਪ ਜਾਂਦੀ ਹੈ, ਛੱਡ ਜਾਂਦੀ ਹੈ ਸਾਥ ਜੋ ਤੜਕੇ ਲੈ ਕੇ ਹੱਥ ਤੱਕ।
ਇਹ ਕੀ ਗੱਲ ਜੇ ਜਮੀ ਮਰ ਗਈ ਯਾਰ, ਹਨਾ ਕਿੰਨਾ
ਮਰ ਗਈ ਸੋਨੀ, ਆਪ ਨੂੰ ਸੁਣਨੋਂ ਹਟ ਜਾਂਦੀ ਹੈ, ਬੱਕਰੀ ਨੂੰ ਕੀ ਸੁਣਨੀ ਆ। ਹਟ ਕਾਜਲ,
ਉਹ ਬਾਅਦ ਹੁੰਦਾ ਸੌਖਾ ਕੰਮ ਹੀ ਆਈ ਕਹਣਾ ਆ ਤਾਂ ਇੱਧਰ ਜ਼ਿਮੀਂਦਾਰ ਬਹੁਤ ਮਾੜਾ, ਇੱਧਰ ਨਾ ਮੈਂ ਕਾਜਲ, ਇੱਧਰ ਨਾ ਜਾਂ ਪੂਜਾ ਬਾਈ ਕੁਛ ਕਰਨਾ।
ਇਹ ਹੀ ਕੁਝ ਨਹੀਂ ਕਰਨਾ ਇਹਨਾਂ ਨੂੰ, ਚਾਹੇ ਜ਼ਿੰਮੇਵਾਰੀ ਵਾਲਾ ਕੰਮ ਹੈ। ਤੇਰੇ ਵਰਗੇ ਤਾਂ ਪੰਜਾਹ ਬੱਕਰੀਆਂ ਲੈ ਕੇ ਨਾ ਹੱਥ ਨੂੰ ਘਰੇ ਦੋ ਹੀ ਮੁੜਦੀਆਂ। ਹਾਂ, ਨਿਗਾਹ ਰੱਖਣੀ ਪੈਂਦੀ ਇਹਨਾਂ ਦੀ।
ਤੇ ਆਪਣੇ ਇਹ ਬੱਕਰੀਆਂ ਦੁੱਧ ਕਿੰਨਾ ਦੇ ਦਿੰਦੀਆਂ?
ਬੱਕਰੀਆਂ ਦੁੱਧ ਦੁੱਧ ਬੱਕਰੀ ਘੱਟੋ ਘੱਟ ਢਾਈ ਤਿੰਨ ਕਿਲੋ ਦੁੱਧ ਦਿੰਦੀ ਹੈ ਇੱਕ ਬੱਕਰੀ।
ਹੂੰ ਅੱਛਾ ਯਾਰ, ਤੇ ਜੇ ਦੁੱਧ ਵਧਾਉਣਾ ਹੋਵੇ
ਹਾਂ, ਵਿੱਚ ਪਾਣੀ ਪਾ ਲਓ।
ਪਾਣੀ ਪਾ ਲਓ। ਨਹੀਂ ਮੈਂ ਊਂ ਆ ਨਾ ਜਿਵੇਂ ਫੀਡ ਦਾ ਗਾਂ ਦਾ ਦੁੱਧ ਵਧਾ ਦਿੰਦੇ ਹੁੰਦੇ ਆ।
ਓਏ ਹੋਰ ਇਹਨੂੰ ਕੀ ਤਾਰਾ ਫੀਡ ਪਾਏਗਾ ਤੂੰ? ਇਹ ਕਿਹੜਾ ਅਮਰੀਕਨ ਗਾਂਗਾ ਵੀ ਇਹਨੂੰ ਕਾਰਗਰ ਦੀ ਫੀਡ ਪਾ ਕੇ ਵਧਾ ਦੇਗਾ? ਦੁੱਧ ਦੇਈ ਚੱਲੂ ਅਠਾਰਾਂ ਅਠਾਰਾਂ ਕਿਲੋ ਦੇ ਜੂ ਡੰਗ ਦਾ, ਉਹ ਕੰਮ ਨਹੀਂ ਹੁੰਦਾ ਉਹਦਾ। ਇਹ ਤਾਂ ਕੱਲਾ ਨੈਚੁਰਲ ਵਧਾਉਂਦੀ ਹੈ ਦੁੱਧ।
ਖੜ ਜਾ ਉਰੇ ਆ। ਆਹ ਬੱਕਰੀ ਜਿਹੜੀ ਆਹਾ, ਇਹਦਾ ਕੀ ਰੇਟ ਹੈ?
ਹਾਂ ਰੁਕ ਜਾ ਪੁੱਤ। ਹਾਂ ਇਹਦਾ ਇਹਦਾ ਇਹ ਬੀਟਲ ਨਹੀਂ ਗੀ, ਇਹ ਦੂਜੀ ਨਸਲ ਆ ਗਈ, ਇਹ ਸਸਤੀ ਆ ਕਿ ਤੂੰ ਬੀਟਲ ਖੜ ਜਾ, ਤੈਨੂੰ ਬੀਟਲ ਦਾ ਬੀਟਲ ਫਿਰਦੀ ਆ, ਹੋ ਫਿਰਦੀ, ਉਹ ਫਿਰਦੀ ਡਿੱਗੇ ਕੰਨਾਂ ਵਾਲੀ, ਚੱਕੀ ਪੂਛ ਵਾਲੀ, ਲੰਮੀ ਧੌਣ ਵਾਲੀ, ਚਿੱਟੀ ਅੱਖ ਵਾਲੀ, ਉਹ ਚੱਕ ਲਾ।
ਹੂੰ ਹੂੰ ਅੱਛਾ, ਫਿਰ ਤਾਂ ਸਸਤੀ ਹੋ ਗਈ। ਕਿੰਨੇ? ਹਾਂ ਹਾਂ,
ਤੈਨੂੰ ਉਹ ਬਣ ਜੂ ਯਾਰ ਢਾਈ ਢਾਈ ਲੱਖ, ਢਾਈ ਪੌਣੇ ਕੁ ਲੱਖ ਦੀ ਬਣ ਜੂਗੀ ਉਹ।
ਪੌਣੇ ਤਿੰਨ ਲੱਖ ਦੀ ਹੋਏ? ਕੀ ਗੱਲ, ਸਿਉਣੇ ਦੇ ਅੰਡੇ ਦਿੰਦੇ ਆ ਜਾਂ ਕੋਈ ਉਹ ਹੈ?
ਸਿਉਣੇ ਦੇ ਆਂਡੇ ਦਿੰਦੇ ਬੱਲਿਆ, ਸਾਲ 'ਚ ਦੋ ਵਾਰੀ ਸੂੰਦੀ ਐ।
ਹਾਂ,
ਹੈਂ, ਜੇ ਚਾਰ ਮੇਮਣੇ ਆ ਗਏ ਤੇਰੀ ਕਿਸਮਤ ਐ, ਠੀਕ ਐ। ਚਾਰ ਮੇਮਣੇ, ਦੋ ਦੋ ਮੇਮਣੇ ਵੀ ਦਿੱਤੇ ਤਾਂ ਤੂੰ ਹਿਸਾਬ ਲਾ ਲਾ, ਇੱਕ ਮੇਮਣਾ ਪੱਚੀ ਤੀਹ ਹਜ਼ਾਰ ਦਾ ਵਿਕਦਾ।
ਤੇ ਦੁੱਧ ਦਾ ਦੇਦਾ
ਦੁੱਧ ਦਾ ਤੈਨੂੰ ਦੱਸਿਆ ਉਹੀ ਪੰਜ ਹਜ਼ਾਰ।
ਪੰਜ ਹਜ਼ਾਰ ਮੰਨ ਲਾ ਮੈਂ ਲੈ ਗਿਆ ਇਹ ਬੱਕਰੀ, ਦੁੱਧ ਪੰਜ ਹਜ਼ਾਰ ਨੂੰ ਵਿਕੂਦਾ?
ਹਾਂ, ਦੁੱਧ ਪੰਜ ਹਜ਼ਾਰ ਨੂੰ ਵਿਕੂਗਾ।
ਕਿੰਨਾ ਦੁੱਧ ਦਿੰਦੀ ਹੈ?
ਇਹ ਢਾਈ ਕਿਲੋ ਦੇ ਦਿੰਦੀ ਆ।
ਢਾਈ ਕਿਲੋ ਦੁੱਧ ਦੇ ਦਿੰਦੀ ਆ ਪੰਜ ਹਜ਼ਾਰ ਦਾ। ਇੱਕ ਦਿਨ ਚ ਦੁੱਧ ਵਿਕਿਆ ਦਸ ਹਜ਼ਾਰ ਤੇ ਸਾਢੇ ਬਾਰਾਂ ਹਜ਼ਾਰ ਦਾ। ਤੇ ਤੂੰ ਐਂ ਕਰ, ਫਿਰ ਆ ਬੱਕਰੀ ਇੱਕ ਮਹੀਨਾ ਰੱਖ ਲਾ ਤੇ ਪੰਜ ਪੰਜ ਹਜ਼ਾਰ ਦੇ ਦੁੱਧ ਦੇ ਹਿਸਾਬ ਨਾਲ ਤੇਰੇ ਉੱਨੀ ਰੁਪਏ ਵੱਧ ਜਾਣਗੇ। ਢਾਈ ਲੱਖ ਦਾ ਪੂਰਾ ਹੋ ਗਿਆ ਜਿੱਦੇ ਉਹਦੇ ਉਦੋਂ ਬਾਅਦ ਮੈਨੂੰ ਬੱਕਰੀ ਮੋੜ ਦੀ, ਮੈਂ ਲੈ ਜੂੰਗਾ।
ਹਾਂ,
ਤੇਰੇ ਢਾਈ ਲੱਖ ਪੂਰਾ ਕਰ ਲੈ, ਪਹਿਲਾਂ ਪੰਜ ਹਜ਼ਾਰ ਦਾ ਦੁੱਧ ਵੇਚ ਲੈ ਜਿੰਨਾ ਵਿਕਦਾ।
ਸਿਆਣਾ ਬਾਹਲਾ ਹੈਂ, ਸਾਨੂੰ ਚਾਰਨਾ ਆਇਆ ਸੀ ਆਪ ਬੱਕਰੀਆਂ ਚਾਰਦੇ, ਤੈਨੂੰ ਪਤਾ ਨਹੀਂ ਕਿ ਸਿਆਣਾ ਬਾਹਲਾ। ਪੈਸੇ ਤੇ ਗਿਣ ਕੇ ਥੁੱਕ ਲਾ ਕੇ ਗਿਣ ਕੇ ਤੇ ਬੱਕਰੀ ਲੈ ਜਾ ਆਪਦੀ। ਮੇਰੇ ਕੋਲ ਰੋਜ਼ ਵੇਚ ਲਈ ਜਾ ਕੇ, ਕਦੇ ਵਿਕਦਾ ਦੁੱਧ ਉਹ ਵੱਡੇ ਸ਼ਹਿਰਾਂ 'ਚ ਵਿਕਦਾ ਪੰਜ ਹਜ਼ਾਰ ਨਾਲੇ। ਐ ਨਹੀਂ ਵੀ ਤੂੰ ਤਾਂ ਬੀਤੇ ਦੁੱਧੀ ਕੋਲੇ ਲਏਗਾ, ਉਹਨੂੰ ਅੱਖੀਆਂ ਲੈ ਲਾ।
ਹੁਣ ਤਾਂ ਕਹੀ ਜਾਂਦਾ ਮੈਂ ਵੀ ਫਿਰ ਉਹੀ ਕਹੀ ਜਾਂਦਾ ਬਈ, ਤੂੰ ਪੰਜ ਹਜ਼ਾਰ ਦੇ ਹਿਸਾਬ ਨਾਲ ਦੇਖ ਲੈ, ਜਿੰਨੇ ਤੈਨੂੰ ਦੁੱਧ ਵਿਕਿਆ ਜਿੱਦੇ ਪੈਸੇ ਪੂਰੇ ਬਣਾ ਤੂੰ ਦੱਸ ਬੱਕਰੀ ਬੱਕਰੀ ਦਾ ਹਿਸਾਬ ਕਿਤਾਬ ਕਰ।
ਹੱਥ ਹੱਥ ਹਰ ਹਰ। ਬੱਕਰੀਆਂ ਨੂੰ ਦੱਸਤਾ ਢਾਈ ਲੱਖ ਦੀ ਲੈ ਜਾ।
ਤੇ ਵੀਰੇ ਮੈਂ ਤੈਨੂੰ ਕਹੀ ਜਾਂਦਾ ਮਹੀਨਾ ਦੁੱਧ ਵੇਚ ਲੈ ਯਾਰ, ਜਿੱਦੇ ਪੈਸੇ ਪੂਰੇ ਹੋ ਗਏ ਤੇਰੇ ਤੂੰ ਮੈਨੂੰ ਬੱਕਰੀ ਦੇ ਦੀ ਯਾਰ।
ਯਾਰ ਬਾਹਲਾ ਸਿਆਣਾ ਨਹੀਂ ਕਿ ਕੋਈ ਘਰ ਦੇ ਨੇ ਬਾਹਲਾ ਸਿਆਣਾ ਜੰਮ ਤਾ ਕਿ ਤੈਨੂੰ?
ਉਹ ਤਾਂ ਹੈਗਾ ਹੈਗਾ ਹੈਗਾ।
ਹਾਂ ਹੈਗਾ, ਉਹ ਘਰੇ ਹੋਏਗਾ, ਇੱਥੇ ਨਹੀਂ ਸਿਆਣਾ। ਪੈਸੇ ਲਿਆ ਤੇ ਲੈ ਜਾ, ਵੇਚ ਲਾ ਦੁੱਧ, ਵੱਡਾ ਆ ਮਾਰਕੀਟ ਵਾਲਾ।
ਉਹ ਭਰਾਵਾ ਕੀ ਉਹ ਤੇਰਾ ਮੈਨੂੰ ਐ ਤੇਰੇ ਤੋਂ ਉਹੀ ਮੈਂ ਇੱਕ ਤਾਂ ਤੇਰੀ ਬੱਕਰੀ ਲਈ ਜਾਂਦਾ, ਤੇਰੇ ਨਾਲ ਕੋਈ ਮੁੱਲ ਨਹੀਂ ਤੜਾਇਆ, ਜਿੰਨੇ ਤੂੰ ਕਹੀ ਉਹਨੇ ਦੀ ਬੱਕਰੀ ਰੱਖੀ ਜਾਂਦਾ, ਉੱਤੋਂ ਤੂੰ ਆਹ ਕੁਝ ਬੋਲਦਾ ਯਾਰ।
ਆ ਕੁਛ ਬੋਲੂਗੇ ਪੁੰਨ ਬੋਲਣਾਗਾ, ਆਪ ਤਾਂ ਕਿਸੇ ਦਾ ਕੋਈ ਕਾਣੀ ਕੌਟੀ ਨਹੀਂ ਦੇਣੀ ਪਿੰਡ 'ਚ।
ਹਾਂ ਹੋਰ ਤੋਂ ਲੈ ਲਾਂਗੇ।
ਤੇ ਲੈ ਲੈ ਫਿਰ, ਮੇਰੇ ਕੇ ਕੋਈ ਡੰਗ ਖਰਾਬ ਕੀਤਾ
ਹਾਂ ਹੋਰ ਨਾ ਕਿਵੇਂ ਆਕੜਦਾ ਬੱਕਰੀਆਂ ਵਾਲਾ ਆਕੜੂ ਮੇਰੇ ਮੂਹਰੇ ਖੜ।
ਤੇ ਆਕੜੂਗੀ ਵੀ ਲੈ ਦੱਸ ਬੋਲ।
ਹਾਂ ਨਾ
ਆ ਡਾਂਗ ਨਾ ਚਲਾਉਣੀ ਆਉਂਦੀ ਐ, ਨਹੀਂ ਫਿਰਦਾ ਚੱਜ ਦੀ ਇਹ, ਕਿਤੇ ਭੁਲੇਖੇ ਫਿਰਦਾ ਹੋਏਗਾ। ਹਾਂ ਤੁਰ ਜਾ ਤੁਰ ਜਾ ਉਹਦੀ ਪਤ ਲੈ ਕੇ। ਬੱਕਰੀਆਂ ਨੂੰ ਡਾਂਗ ਦਾ ਬਹੁਤ ਹਿਸਾਬ ਹੁੰਦਾ ਗਾ, ਜੇ ਮਾਰੀ ਨਾ ਪਾਣੀ ਨਹੀਂ ਮੰਗਣ ਹੁੰਦਾ। ਚੰਨਣਗਿਰੀ ਦਾ ਭਰਾ ਹੀ ਮੰਨ। ਹਾਂ ਤੁਰ ਜਾ ਤੁਰ ਜਾ, ਇੱਕ ਨਹੀਂ ਗਿਣਨ ਦੇਣਾ ਮੈਂ ਤਾਂ। ਮੇਰੇ ਤਾਂ ਸੈੱਲ ਡਿੱਗਦੇ ਫਿਰਦਾ ਬੀਬੀ ਦੁੱਧ ਬੱਕਰੀਆਂ ਦਾ, ਇਹ ਤਾਂ ਤੇਰੇ ਪਾਉਣੇ ਪੈ ਜਾਣ।
ਆ ਜਿਹੜਾ ਕੁਛ ਕਰਨਾ ਮੈਂ ਕੰਨ ਤੇ ਮਾਰੂੰਗਾ ਲੰਗੌੜ ਦੇ ਮੂੰਹ ਤੇ ਮਾਰੂੰਗਾ ਥੱਪੜਾ।
ਤੁਰ ਜਾ ਓ ਤੇਰੀ
ਕਿਵੇਂ ਕਰੂੰਗਾ ਤੂੰ? ਮੈਂ ਮਰੂੰਗਾ ਢੱਕ ਡਾਂਗ ਤੇਰੇ, ਖੜ ਜਾ ਕਰ।
ਆ, ਤੁਰ ਜਾ ਤੁਰ ਜਾ।
ਓਏ ਆ ਜਾ ਆ ਜਾ ਆ ਜਾ
ਮੇਰੀ ਤਾਂ ਨਾ ਹਫਤੇ ਦੀ ਇੱਕ ਬੱਕਰੀ ਲੱਗੂਗੀ, ਮੈਂ ਤਾਂ ਤਰੀਕਾ ਭੁਗਤੀ ਜਾਊ, ਤੂੰ ਕਿੱਥੋਂ ਭੁਗਤੇਂਗਾ?
ਆ ਜਾ ਆ ਜਾ ਆ ਜਾ, ਤੂੰ ਇੱਧਰ ਆ, ਤੇਰੇ 'ਚ ਹਿੰਮਤ ਆ ਤਾਂ।
ਹਾਂ ਤੂੰ ਕਿਤੇ ਭਲਾ। ਓਏ ਓਏ ਓਏ।